ਗੁਰੂ ਅੰਗਦ ਸਾਹਿਬ ਜੀ, ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਧਰਤੀ ਤੇ ਤੇਰਾਂ ਸਾਲ ਰਹਿ ਕਰਕੇ ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਵਾਇਆ ਔਰ ਬੇਅੰਤ ਸਿੱਖ ਸੰਗਤਾਂ ਨੂੰ ਨਾਮ ਬਾਣੀ ਦਾ ਅਭਿਆਸ ਕਰਵਾਇਆ ਔਰ ਬ੍ਰਹਮ ਗਿਆਨ ਦੀ ਦਾਤ ਗੁਰੂ ਅੰਗਦ ਸਾਹਿਬ ਜੀ ਨੇ ਉਹਨਾਂ ਗੁਰਸਿੱਖਾਂ ਦੀ ਝੋਲੀ ਵਿੱਚ ਪਾਈ, ਉਹਨਾਂ ਦੀ ਮੁਕਤੀ ਕਲਿਆਣ ਕੀਤੀ ਔਰ ਉਹਨਾਂ ਦੀ ਜਿਹੜੀ ਜੀਵਨ ਦੀ ਦੁੱਖਾਂ ਰੋਗਾਂ ਦੀ ਸ਼ੈਲੀ ਸੀ ਉਹਨੂੰ ਖਤਮ ਕੀਤਾ। ਅਮੇ ਦ੍ਰਿਸ਼ਟ ਸ਼ੁਭ ਕਰੈ ਹਰੇ ਅਘ ਪਾਪ ਸਕਲ ਹਰੈ। ਅੰਮ੍ਰਿਤ ਦ੍ਰਿਸ਼ਟੀ ਪਾ ਕਰਕੇ ਰੋਗੀਆਂ ਦੇ ਰੋਗ, ਦੁਖੀਆਂ ਦੇ ਦੁੱਖ ਖੰਡਨ ਕੀਤੇ, ਆਪਣੀ ਨਾਮ ਬਾਣੀ ਦਾ ਉਪਦੇਸ਼ ਦਿੱਤਾ। ਗੁਰੂ ਅੰਗਦ ਦੇਵ ਮਹਾਰਾਜ ਅੰਮ੍ਰਿਤ ਵੇਲੇ ਨਿੱਜੀ ਧਿਆਨ ਦੇ ਵਿੱਚ ਪਰਮਾਤਮਾ ਦੇ ਵਿੱਚ ਸਥਿਰ ਹੁੰਦੇ ਨੇ ਕੁਝ ਸਮਾਂ ਤੇ ਦਰਬਾਰ ਤੋਂ ਬਾਹਰ ਆਉਂਦੇ ਨੇ। ਸਿੱਖ ਸੰਗਤਾਂ ਦੀਆਂ ਵੱਡੀ ਤਾਦਾਦ ਵਿੱਚ ਲਾਈਨਾਂ ਕਤਾਰਾਂ ਬਣ ਜਾਂਦੀਆਂ। ਜਦੋਂ ਉਹ ਰੋਗੀ ਦੁਖੀ ਕਤਾਰਾਂ ਬਣ ਕਰਕੇ ਗੁਰੂ ਦੇ ਦਰਵਾਜ਼ੇ ਦੇ ਉੱਤੇ ਖੜ ਜਾਂਦੇ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਉਹਨਾਂ ਦੇ ਉੱਤੇ ਅੰਮ੍ਰਿਤ ਦ੍ਰਿਸ਼ਟੀ ਪਾਉਂਦੇ, ਉਹਨਾਂ ਦੁਖੀਆਂ ਦੇ ਦੁੱਖ, ਰੋਗੀਆਂ ਦੇ ਰੋਗ ਕੱਟ ਦਿੰਦੇ। ਐਸੇ ਮਹਾਨ ਸਤਿਗੁਰੂ ਜੀ ਦੇ ਬਾਬਤ ਭੱਟ ਸਾਹਿਬਾਂ ਨੇ ਕਿਹਾ, ਸੁ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਐਸੇ ਮਹਾਨ ਗੁਰੂ ਅੰਗਦ ਸਾਹਿਬ ਜੀ ਦਾ ਦਰਸ਼ਨ ਕੀਤਿਆਂ ਜਨਮ ਮਰਨ ਦਾ ਚੁਰਾਸੀ ਦਾ ਗੇੜ ਚਲਿਆ ਜਾਂਦਾ। ਐਸੀ ਮਹਾਨ ਸੱਚਖੰਡੀ ਅਵਸਥਾ ਨੂੰ ਪ੍ਰਾਪਤ ਕਰਦਾ, ਉਸ ਨੂੰ ਗੁਰੂ ਦੇ ਚਰਨਾਂ ਵਿੱਚ ਸਦਾ ਵਾਸਤੇ ਥਾਂ ਪ੍ਰਾਪਤ ਹੋ ਜਾਂਦੀ, ਜਿਹੜੀ ਥਾਂ ਭਾਈ ਡੱਲੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਮੰਗ ਕੇ ਲਈ ਸੀ ਕਿ ਮਹਾਰਾਜ ਮੈਨੂੰ ਪੀੜ੍ਹੀ ਜਿੰਨਾ ਥਾਂ ਦਿਓ। ਪਰ ਸਤਿਗੁਰਾਂ ਨੇ ਕਿਹਾ ਗੁਰੂ ਵਾਲਾ ਬਣ, ਸਾਰੀ ਥਾਂ ਤੇਰੀ ਹੋ ਜਾਏਗੀ। ਕਿਉਂ? ਗੁਰੂ ਸਾਰੀਆਂ ਥਾਵਾਂ ਤੇ ਹੈ। ਇਹ ਨਹੀਂ ਵੀ ਇੱਕ ਦਰਬਾਰ ਦੇ ਵਿੱਚ, ਇੱਕ ਨਗਰ ਵਿੱਚ ਹੀ ਆ ਗੁਰੂ ਅੰਗਦ ਸਾਹਿਬ ਜੀ। ਸਤਿਗੁਰੂ ਜੀ ਨੂੰ ਜਿੱਥੇ ਚੇਤੇ ਕਰੋ ਹਾਜ਼ਰ ਨਾਜ਼ਰ ਹੈ, ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ। ਐਸੇ ਗੁਰੂ ਅੰਗਦ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਜੁੜ ਬੈਠ ਕੇ ਆਪ।